ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਲੋ ਬਾਈ, ਚੱਲ ਰਿਹਾ ਜੀ ਗੰਨੇ ਦਾ ਕੰਮ, ਲੱਦਣ ਲੱਗੇ ਵੇ ਅੱਜ ਟਰਾਲੀ ਇੱਕ ਹੋਰ, ਉਹ ਸਾਹਮਣੇ ਸੜਕ ਤੇ ਖੜੀ ਆ। ਤੇ ਖੇਤ 'ਚ ਤਾਂ ਨਹੀਂ ਬਾੜੀ ਹੈਗੀ ਕਿਉਂਕਿ ਮੀਂਹ ਜਿਹਾ ਪੈ ਕੇ ਹਟਿਆ, ਮੀਂਹ ਜ਼ਿਆਦਾ ਪੈ ਗਿਆ, ਗਿੱਲਾ ਬਹੁਤ ਆ ਇਹ, ਇੱਥੇ ਕਾਹਨੂੰ ਪੰਗਾ ਲੈਣਾ। ਆਲੂਆਂ ਦਾ ਦੇਖੋ ਬੁਰਾ ਹਾਲ ਹੋਇਆ ਵਾ, ਨਾਸੇ ਮਾਰਤਾ ਆਲੂਆਂ ਦਾ। ਹੋਰ ਫਿਰ ਕਿੱਦਾਂ ਜੱਗੀ ਆ?
ਠੀਕ ਆ, ਵਧੀਆ ਟਾਈਮ ਆ।
ਹੋਰ ਕਿਵੇਂ ਚੱਲਦਾ ਕੰਮ ਕਾਰ?
ਮੈਂ ਤਾਂ ਚੱਲੀ ਜਾਂਦਾ।
ਹਾਂ, ਆਗ ਉਗ ਜੇ ਬੰਨਦੇ ਹੈ। ਉਹ ਤਾਂ ਛੱਡ ਲਿਆ ਯਾਰ, ਉਹ ਜੇ ਜੇਕਰ ਹੁਣ ਜੰਮਦਾ ਨਹੀਂ ਨਾ ਹੁੰਦਾ ਮਾੜੀ ਮੋਟੀ ਪੱਛੀ, ਤੇ ਆਪਾਂ ਵੱਢ ਕੇ ਲੱਗ ਜੂਗਾ।
Kadang
ਚੱਕ ਦੋ ਚੱਕ ਦੋ।
ਅੱਗੇ ਲੈ ਕੇ
ਉਹ ਹੌਲਾ ਹੈ ਬਰੀ ਕਾ ਭਾਰੀ ਹੈ? ਭਾਰੀ ਹੈ। ਕਿਤਨਾ ਕੁ ਭਾਰੀ ਹੈ?
ਅੱਗੇ ਲੈ ਕੇ ਮਿਲੇ।
ਹਾਂ, ਅੱਜ ਹੀ ਲੈ ਜਾਣਾ ਯਾਰ, ਕੱਲ ਨੂੰ ਫੇਰ ਦੁਬਾਰਾ ਫੇਰ ਲੋਡ ਕਰਨੀ ਆ ਨਾ।
ਅੱਛਾ ਅੱਛਾ, ਅੱਗੇ ਖਾਲੀ ਕਰਿਆ ਨੇ।
ਹਾਂ, ਅੱਜੇ ਖਾਲੀ ਕਰਿਆ ਨੀ ਸ਼ਾਮ ਤੱਕ। ਕਿਉਂ ਬਈ? ਨਿੱਗਰ ਆ, ਨਿੱਗਰ ਆ। ਗੰਨਾ ਤਾਂ ਸੋਹਣਾ ਨਿਕਲਿਆ ਉਰੇ ਤੇ ਹਨਾ।
ਸਾਰਾ ਕੁਝ ਵਧੀਆ ਲੱਗ ਰਿਹਾ ਭਾਈ। ਆ ਗਈ ਸਾਰੇ ਵਧੀਆ ਲੱਗਾ।
ਹੂੰ, ਮੈਂ ਚਾਹ ਲਿਆਵਾਂ ਫਿਰ, ਆ ਡੋਲੀ ਚੱਕ ਲੈ ਜਾਣਾ, ਇਕੱਠਾ ਹੀ ਲੱਦ ਲੈ ਜਾਣਾ। ਵੈਸੇ ਦੋ ਟਰਾਲੇ ਹੋਣੇ ਚਾਹੀਦੇ ਤੇ ਹਨਾ।
ਨਾਲ ਬੜਾ
ਆ ਸੋਲਾਂ ਸੱਤ ਪਰ ਹੁਣ ਦੇਖਦੇ ਆ, ਡੇਢ ਸੌ ਤੋਂ ਡੇਢ ਸੌ ਤੋਂ ਉੱਪਰ ਲੱਦ ਹੋ ਜਾਣਾ।
ਹੋ ਜਾਣਾ, ਇੰਨਾ ਕੁ ਜਾਣਾ ਵੀ ਚਾਹੀਦਾ।
ਇਕੱਠਾ ਹੀ ਲੈ ਜਾਣਾ ਇੱਕ ਵਾਰ ਚ, ਇਹ ਦੇਖੀ ਜਾਂਦੀ ਆ, ਜਿਹੜਾ ਬਚ ਗਿਆ ਮੁੜ ਆਊਗਾ, ਠੀਕ ਨਹੀਂ? ਅਗਲੀ ਵਾਰ ਸਹੀ ਨਹੀਂ।
ਬਾੜੀ ਕੋ ਹਟੇ ਹੀ ਨਹੀਂ।
ਆਹ ਸ਼ੱਕਰ ਬਣਾ ਲਾਂਗੇ ਹੈਂ। ਚੱਲ ਮੈਂ ਚਾਹ ਲਿਆ। ਲੈ ਵੀ, ਨਾਲੇ ਲੱਡੂ ਖਿਲਾ ਦੇ ਸਾਰਿਆਂ ਨੂੰ, ਨਾਲੇ ਚਾਹ ਪਿਲਾ ਦੇ, ਠੀਕ ਹੈ? ਆਹ ਗਲਾਸ ਲੈ ਜਾ, ਗਲਾਸ ਪਏ ਉਹਦੇ ਉੱਪਰ ਰੂਟਾਵੀਟਰ। ਲੱਡੂਆਂ ਨਾਲ ਚਾਹ ਪਿਲਾਉਣੀ ਆ ਤੁਹਾਨੂੰ ਅੱਜ, ਲੱਡੂ ਲੈ ਕੇ ਆਏ ਆ।
ਅੱਛਾ,
ਕਿਹੜੇ ਲੱਡੂ ਪਸੰਦ ਆ, ਬੇਸਣ ਦੇ ਕਿ ਮੋਤੀਚੂਰ ਦੇ?
ਕਿਹੜੇ ਵਾਲਾ ਹੈ?
ਮੋਤੀਚੂਰ ਵਾਲਾ ਹੈ।
ਅੱਛਾ।
ਉਹ ਤਾਜ਼ਾ ਲੈ ਕੇ ਆਏ। कैसी बातें कर रहा है ਤੂੰ? ਉਹ ਉੱਥੇ ਉਹ ਆਏ ਜਾਣਾ ਤੇਰੇ ਸਾਹਮਣੇ, ਦੇਖ ਲਈ ਡੱਬਾ ਖੋਲ ਕੇ। ਸਾਰਿਆਂ ਨੂੰ ਵੰਡਦੀ ਨਾਲ, ਠੀਕ ਆ?
ਹੂੰ।
ਵੰਡਦੇ ਸਾਰਿਆਂ ਨੂੰ ਲੱਡੂ ਵੰਡਦੇ।
ਹਾਂ, ਚੌਦਾਂ ਭਾਈ ਵੀ ਹੈ।
ਲਓ ਜੀ, ਬਾਕੀ ਅੱਗੇ ਜਾ ਕੇ ਲੱਦੂਗੇ। ਹਾਂ, ਹੁਣ ਸੋਹਣੀ ਲੱਗਦੀ ਆ ਦੇਖ ਹਨਾ, ਹੁਣ ਮਾਂ ਲਦਾਨ ਸੋਹਣਾ ਲੱਗਦਾ ਲੱਦਿਆ ਵਾ। ਹੈਗੀਆਂ ਭਰੀਆਂ ਕਿੰਨੀਆਂ ਕੁ ਉਧਰ?
ਬਾਈ ਤੇਈ ਭਰੀਆਂ ਘੜੀਆਂ ਵੀਆਂ,
ਹੂੰ
ਬਾਈ ਤੇਈ ਭਰੀਆਂ।
ਵੀਹ ਪੱਚੀ ਹੋਰ ਰਹਿਣੀਆਂ ਹਨਾ, ਪੰਤਾਲੀ ਤੇ ਉੱਪਰ ਚਾਲੀ ਪੰਤਾਲੀ ਆ,
ਹਾਂ, ਪੱਚੀ ਪੱਚੀ ਨਹੀਂ ਤੀਹ ਹੋਣਗੀਆਂ ਘੜਨੇ ਨੂੰ।
ਚਾਲੀ ਪੰਤਾਲੀ ਭਰੀਆਂ।
ਹਾਂ, ਬਹੁਤ ਫਿਰ ਇੰਨੀ ਕੁ ਤਾਂ ਚਾਹੀਦੀ ਵੀ ਹੈ। ਸਾਲ ਦਾ ਰਸ ਹੋਣਾ ਮਿੱਠਾ
ਚੱਲ ਦੇਖ ਲੈ, ਘੱਟ ਨਿਕਲੂਗਾ,
ਹੈ, ਰਸ ਘੱਟ ਨਿਕਲੂਗਾ ਕਾਹਤੇ?
ਵਜਨ ਵੱਧ ਦਊਗਾ। ਹੈਂ।
ਅੱਛਾ ਅੱਛਾ, ਮਿੱਲ ਵਾਸਤੇ ਠੀਕ ਹੈ। ਹੈਂ, ਅੱਛਾ, ਸ਼ੱਕਰ ਬਣਾਉਣ ਵਾਸਤੇ ਘੱਟ ਨਿਕਲੂਗਾ।
ਉਹ ਪਚਾਸੀ ਦੀ ਵੱਧ ਨਿਕਲਦੀ ਆ ਨਾ, ਪਚਾਸੀ ਦਾ ਰਸ ਜ਼ਿਆਦਾ ਹੁੰਦਾ,
ਨਾ ਨਿੱਗਰ ਘੱਟ ਹੈ,
ਨਿੱਗਰ ਦਾ ਜ਼ਿਆਦਾ ਕਹਿੰਦਾ।
ਵਜਨ ਹੈ ਨਹੀਂ ਇੰਨਾ, ਤੇ ਰਸ ਘੱਟ ਕਾਹਤੇ ਨਿਕਲੂਗਾ? ਜੇ ਵਜਨ ਹੈ ਤਾਂ ਹੀ ਰਸ ਰਸ ਹੈ।
ਬਾਈ ਗਰਮੀ ਗਰਮੀ ਹੋ ਗਏ, ਲੱਗੇ ਵੇ ਜੀ ਭਰੀਆਂ ਚੱਕਣ। ਇੱਧਰ ਸਾਰੀਆਂ ਚੱਕਤੀਆਂ, ਉਹ ਪਿੱਛੇ ਤੱਕ ਚੱਕਤੀਆਂ ਸਾਰੀਆਂ। ਇੱਧਰ ਟਰਾਲੀ ਵੀ ਰੈਡੀ ਆ ਆਪਣੀ। ਠੀਕ ਹੈ, ਕੱਸ ਦੋ ਕੱਸ ਦੋ ਆ ਜੀ। ਟਰਾਲਾ ਲੱਦ ਕੇ ਹੋਊਗਾ ਇੱਕ ਸੌ ਪੱਚੀ ਤੀਹ ਕੁਇੰਟਲ ਦੇ ਉੱਪਰ। ਬਾਕੀ ਦੇਖਦੇ ਹਾਂ ਹੁਣ ਮਿੱਲ ਚ ਕੰਡਾ ਦੱਸੂਗੀ ਕਹਿੰਦਾ। ਸਤਿ ਸ੍ਰੀ ਅਕਾਲ ਜੀ ਭਾਈ ਸਾਰਿਆਂ ਨੂੰ, ਸਵਾਗਤ ਹੈ ਜੀ ਸੈਕਿੰਡ ਡੇ ਦੇ ਵਿੱਚ। ਤੇ ਅੱਜ ਕਲਾੜੀ ਪਰ ਆਏ ਵੇ ਆ, ਮਾੜਾ ਮੋਟਾ ਜਿਹੜਾ ਗੰਨਾ ਬਚ ਗਿਆ ਤਾਂ ਮੈਂ ਚਲੋ ਮਿੱਠਾ ਕਰਾ ਲੈਂਦੇ ਆ। ਤੇ ਇੱਧਰ ਚੱਲ ਰਹੀ ਹੈ ਕਲਾੜੀ ਸਾਜਰੀ, ਅੱਠ ਵਜੇ ਦਾ ਟਾਈਮ ਹੋ ਗਿਆ ਤੇ ਇੱਧਰ ਚੱਲਦੀ ਹੈ ਜੀ ਕਲਾੜੀ। ਆ ਗਈ ਪਟਾ ਸਕਾ ਰਹੇ ਹੈ, ਪਟਾ ਸਕਾ ਰਹੇ ਹੈ ਪਟਾ। ਠੀਕ ਹੈ, ਮਾੜਾ ਛੇਤੀ ਦੇ ਕੇ ਲਾ ਦੇ ਯਾਰ। ਹਾਂ, ਟਰਾਲੀ ਚਾਹੀਦੀ ਆ ਨਾ, ਭਰਨੀ ਆ ਦੁਬਾਰਾ। ਅੱਗ ਦੇਖ ਲੈ ਆਪਣੇ ਆਪ ਖਿੱਚਦਾ ਹਨਾ। ਕਿਆ ਹਿਸਾਬ ਕਿਤਾਬ ਆਪਣਾ?
अपना नौ सौ रुपये क्विंटल चल रहा। बनाएगा मीठा बनाएगा, नौ सौ रुपये क्विंटल चल रहा।
ਨੌ ਸੌ ਰੁਪਏ ਕੁਇੰਟਲ। ਠੀਕ ਆ ਠੀਕ ਆ।
इसमें जिम्मेदार को कुछ नहीं करना पड़ता, अपना गन्ने लेकर आता है, उसका मीठा बनाकर उसको दे देते हैं।
ਅੱਛਾ ਠੀਕ ਹੈ,
हाँ, जिम्मेदार अपना बैठा रहेगा, अपना इसको बना कर देना।
ਇੱਧਰ ਸਫਾਈ ਚੱਲ ਰਹੀ ਆ ਹਲੇ।
हाँ जी, अभी सफाई चल रही है।
ਉਹ ਮੀਂਹ ਪੈ ਗਿਆ ਨਾ, ਉਹਦੇ ਕਰਕੇ ਥੋੜਾ ਜਿਹਾ ਖੋਈ ਖੋਈ ਜੀ ਵੀ ਹਨਾ ਗਿੱਲੀ ਹੋ ਗਈ, ਉਹਦੇ ਕਰਕੇ ਕੰਮ ਰੁਕ ਗਿਆ ਹਨਾ।
हाँ जी हाँ। अभी इधर से सफाई चल रही है, ये साफ हो जाएगा।
ਹਾਂ
हाँ, फिर इधर गन्ने लग रहे हैं कलाड़ी में, कलाड़ी का गन्ने का जूस इधर निकल रहा है।
ਹਾਂ,
इधर फिर इधर आएगा, इधर से फिल्टर होएगा जूस, मैल चक्का जाऊगा।
ਮੈਲ ਮੂਲ ਜੀ ਕੱਢ ਦੇਣੀ ਹਨਾ।
हाँ जी हाँ।
ਤੇ ਇੱਧਰ ਬਾਅਦ ਫਿਰ ਫੇਰ ਕਿਤੇ ਪਿਓਰ ਗੁੜ ਆਉਣਾ ਹੈ।
हाँ हाँ, फिर इधर कड़ कड़ के खोए मांगू पक जाना, फिर उधर डाल देना, उधर गुड़ बना लो, फिर चाहे शक्कर बना लो।
ਠੀਕ ਹੈ ਠੀਕ ਹੈ ਠੀਕ ਹੈ। ਨਾਲ ਦੀ ਨਾਲ ਬੰਦੇ ਕਾਇਮ ਆ, ਦੇਖ ਲੈ, ਨਾਲ ਦੀ ਨਾਲ ਚਿੰਬੜ ਗਏ ਹਨਾ।
सारे बंदे क्या है।
ਲੋਟ ਆ ਲੋਟ ਆ, ਖਿੱਚ ਦੋ ਕੰਮ। ਲਓ ਜੀ, ਚੱਲਦੀ ਆ ਜੀ ਕਲਾੜੀ। ਇੱਧਰ ਸਫਾਈ ਸਫੂਈ ਕਰਕੇ ਫੇਰ ਚਲਾਉਂਗੇ। ਉਹ ਗਿਆ ਬੰਦਾ ਥੱਲੇ ਹੁਣ ਬਾਲੂ ਗੱਗ। ਚੱਲ ਠੀਕ ਆ, ਮੈਂ ਚੱਲਿਆ ਹਨਾ, ਭੇਜਦਾ ਮੈਂ ਪਾਪੇ ਨੂੰ। ਤੇ ਚੱਲਦੇ ਆਂ ਜੀ ਹੁਣ ਘਰ ਨੂੰ, ਕਰਦੇ ਆਂ ਜੀ ਬਲੌਗਿੰਗ ਦੀਆਂ ਐਂਡਿੰਗਾਂ। ਓਕੇ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ। ਧੰਨਵਾਦ ਜੀ।